ਆੜ੍ਹਤੀਆ ਐਸੋਸੀਏਸ਼ਨ ਜਿੰਦਾਬਾਦ! ਆੜ੍ਹਤੀਆ ਐਸੋਸੀਏਸ਼ਨ ਜਿੰਦਾਬਾਦ! ਆੜ੍ਹਤੀਆ ਐਸੋਸੀਏਸ਼ਨ ਜਿੰਦਾਬਾਦ! ਲੇਬਰ ਯੂਨੀਅਨ ਜਿੰਦਾਬਾਦ! ਲੇਬਰ ਯੂਨੀਅਨ ਜਿੰਦਾਬਾਦ! ਮੁਨੀਮ ਯੂਨੀਅਨ ਜਿੰਦਾਬਾਦ! ਲੇਬਰ ਮਜ਼ਦੂਰ ਏਕਤਾ ਜਿੰਦਾਬਾਦ! ਲੇਬਰ ਆੜ੍ਹਤੀਆ ਏਕਤਾ ਜਿੰਦਾਬਾਦ!
ਤੁਹਾਡਾ ਜੀ?
ਮੈਂ ਵਿਪਨ ਆਜ਼ਾਦ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਕਪੂਰਥਲਾ।
ਅੱਜ ਦੀ ਜਿਹੜੀ ਆੜ੍ਹਤੀ ਐਸੋਸੀਏਸ਼ਨ ਵੱਲੋਂ, ਵਰਕਰ ਵੱਲੋਂ ਹੜਤਾਲ ਕੀਤੀ ਗਈ ਹੈ, ਕਿਸ ਸੰਬੰਧ ਵਿੱਚ?
ਅੱਜ ਸਾਡੀ 1 ਅਕਤੂਬਰ ਤੋਂ ਜਿਹੜੀ ਹੜਤਾਲ ਵਾ, ਇਹਦੇ ਬਾਰੇ ਅਲਟੀਮੇਟਮ ਅਸੀਂ ਪਿਛਲੀ 28 ਤਰੀਕ ਨੂੰ ਦਿੱਤਾ ਸੀ ਪੰਜਾਬ ਸਰਕਾਰ ਨੂੰ। ਇੱਕ ਮਹੀਨਾ ਹੋ ਗਿਆ, ਸਾਡੀਆਂ ਸੁਣਵਾਈਆਂ ਨਹੀਂ ਕੀਤੀਆਂ ਗਈਆਂ। ਜਿਹੜੇ ਸਾਡੇ ਜਾਇਜ਼ ਮੰਗਾਂ ਸੀ, ਜਿਹੜੀਆਂ ਅਸੀਂ ਉਹਨਾਂ ਨੂੰ ਲਿਖ ਕੇ ਦਿੱਤੀਆਂ ਸੀਗੀਆਂ ਪੰਜਾਬ ਸਰਕਾਰ ਨੂੰ, ਉਹਦੇ ਨਾ ਸੁਣਵਾਈ ਹੋਣ ਦੇ ਕਾਰਨ ਅੱਜ ਪਹਿਲੀ ਤਰੀਕ ਨੂੰ ਹੜਤਾਲ ਕੀਤੀ ਗਈ ਹੈ।
ਭਾਈ, ਜਿਹੜੀ ਇਸ ਹੜਤਾਲ ਦੇ ਕਾਰਨ ਕਿਸਾਨਾਂ 'ਤੇ ਵੀ ਕੋਈ ਫਰਕ ਪਏਗਾ ਉਹਨਾਂ ਦਾ ਵੀ ਝੋਨੇ ਦਾ?
ਕਿਸਾਨਾਂ ਤੇ ਫਰਕ ਤੇ ਪਏਗਾ ਜੀ, ਪੂਰੇ ਪੂਰੇ ਕਿਸਾਨਾਂ ਨੂੰ ਪਏਗਾ, ਲੇਬਰ ਨੂੰ ਪਏਗਾ, ਆੜ੍ਹਤੀਆਂ ਨੂੰ ਪਏਗਾ, ਸ਼ੈਲਰ ਵਾਲਿਆਂ ਨੂੰ ਪਏਗਾ, ਮੁਨੀਮਾਂ ਨੂੰ ਪਏਗਾ, ਸਾਡੇ ਪੂਰੇ ਵਰਗ ਨੂੰ ਪਏਗਾ ਜਿਹੜਾ ਸਾਡੇ ਨਾਲ ਰਿਲੇਟਡ ਹੈਗਾ।
ਜਿਹੜੀ ਤੁਹਾਡੀ ਹੜਤਾਲ ਆ, ਮਤਲਬ ਕਿੰਨੀ ਕੁ ਦੇਰ ਤੱਕ ਸਮਾਪਤ ਹੋਏਗੀ?
ਕਿੰਨੀ?
ਹੜਤਾਲ ਕਿੰਨੀ ਦੇਰ ਤੱਕ ਚੱਲੇਗੀ?
ਅਣਮਿੱਥੇ ਟਾਈਮ ਤੱਕ ਹੈ ਜੀ, ਜਦੋਂ ਤੱਕ ਸਾਡੀਆਂ ਮੰਗਾਂ ਨਾ ਮੰਨੀਆਂ ਜਾਣਗੀਆਂ।
ਯਾਨੀ ਕਿ ਇਹ ਕੋਈ ਟਾਈਮ ਨਹੀਂ ਹੈਗਾ ਹੜਤਾਲ ਦਾ ਖਤਮ ਹੋਣ ਦਾ?
ਨਹੀਂ, ਹੜਤਾਲ ਸਾਡੀਆਂ ਮੰਗਾਂ ਅੱਜ ਮੰਨ ਲੈਣ, ਅਸੀਂ ਅੱਜ ਹੁਣੇ ਖਤਮ ਕਰ ਦਿੰਦੇ। ਸਾਡੀ ਹੜਤਾਲ ਤਾਂ ਸਿਰਫ ਸਾਡੀਆਂ ਜਾਇਜ਼ ਮੰਗਾਂ ਦੇ ਕਰਕੇ ਹੜਤਾਲ ਆ ਜੀ। ਜਿਹੜੀਆਂ ਸਾਡੀਆਂ 2.5% ਇੱਕ ਦਾਮੀ ਦੀ ਮੇਨ ਹੈ ਸਾਡੀ ਮੰਗ ਹੈਗੀ ਆ, ਇੱਕ ਸਾਡਾ EPF ਦਾ 50 ਕਰੋੜ ਰੁਪਇਆ ਰੱਖਿਆ ਹੋਇਆ ਵਾ ਹੈ, ਇੱਕ ਸਾਡੇ ਕਾਟਨ ਬੈਲਟ ਵਾਲਿਆਂ ਨੂੰ ਦਾਮੀ ਨਹੀਂ ਮਿਲਦੀ ਪਈ, ਲੇਬਰ ਦੀ ਲੇਬਰ ਹਰਿਆਣੇ ਬਰਾਬਰ ਕਰ ਦੇਣ ਜਾਂ 25% ਵਧਾ ਦੇਣ। ਕੋਈ ਚੀਜ਼ ਤਾਂ ਸਰਕਾਰ ਮੰਨੇ ਨਾ, ਲੇਬਰ ਦੀ ਸਾਡੀ ਮੰਨਦੀ ਪਈ, ਲੇਬਰ ਚਾਹੀਦਾ ਕੁਝ ਨਹੀਂ ਬਣਦਾ, ਨਾ ਸਾਡੀ ਆੜ੍ਹਤੀਆਂ ਦਾ ਕੁਝ ਸੁਣਵਾਈ ਹੋ ਰਹੀ ਹੈ।
ਸਰ, ਡੀਸੀ ਸਰ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਡੀਸੀ ਸਾਹਿਬ ਨੇ ਕੱਲ੍ਹ ਸਾਨੂੰ ਬੁਲਾਇਆ ਸੀਗਾ ਉੱਥੇ ਆਪਣੇ ਦਫ਼ਤਰ ਕੱਲ੍ਹ। ਅਸੀਂ ਉੱਥੇ ਗਏ ਸੀਗੇ ਆਪਣੇ ਆੜ੍ਹਤੀਆਂ ਦੇ, ਅਸੀਂ ਪੰਜ ਛੇ ਬੰਦੇ ਆਪਣੇ ਨੁਮਾਇੰਦੇ ਲੈ ਕੇ। ਉਹਨਾਂ ਨੇ ਸਾਡਾ ਬਸ ਉਹਨਾਂ ਡੀਸੀ ਸਾਹਿਬ ਨੇ ਸਾਨੂੰ ਇਹੀ ਕਿਹਾ ਕਿ ਤੁਹਾਡੀਆਂ ਮੰਗਾਂ ਦੀ ਗੌਰ ਕੀਤਾ ਜਾ ਰਿਹਾ ਵਾ ਤੇ ਜਲਦੀ ਸੁਣਵਾਈ ਹੋ ਜਾਊਗੀ। ਤੁਸੀਂ ਮੰਡੀਆਂ ਦੇ ਵਿੱਚ, ਉਹਨਾਂ ਨੇ ਸਾਨੂੰ ਰਿਕੁਐਸਟ ਹੀ ਕੀਤੀ ਸੀਗੀ ਕਿ ਮੰਡੀਆਂ 'ਚ ਹੜਤਾਲ ਨਾ ਕਰੋ, ਇਹਨਾਂ ਨਾਲ ਸਾਰੇ ਪਰੇਸ਼ਾਨ ਹੋਵਾਂਗੇ ਆਪਾਂ। ਪਰ ਅਸੀਂ ਮਜਬੂਰ ਹਾਂ ਜੀ, ਸਾਡਾ ਦਿਲ ਨਹੀਂ ਕਰਦਾ ਹੜਤਾਲ ਕਰਨ ਨੂੰ, ਕੀ ਕਰੀਏ ਅਸੀਂ, ਸਾਡੀ ਮਜਬੂਰੀ ਬਣੀ ਹੋਈ ਹੈ ਹੜਤਾਲ।
ਇਸ ਹੜਤਾਲ ਨਾਲ ਕਾਰੋਬਾਰ ਤੇ ਵੀ ਕਾਫੀ ਫਰਕ ਪੈ ਰਿਹਾ ਜੀ।
ਸਾਡਾ ਕਾਰੋਬਾਰ ਹੈ ਹੀ ਇਹੀ ਹੈ ਜੀ ਆੜ੍ਹਤ ਦਾ। ਇਹ 6 ਮਹੀਨੇ ਤੋਂ ਝੋਨਾ ਉਡੀਕਣ ਡਏ ਆ ਜੀ। ਅੱਜ ਹੜਤਾਲ ਕਰਨ ਦਾ ਸਾਡਾ ਕਦੋਂ ਮਨ ਕਰਦਾ ਜੀ? ਅਸੀਂ ਤੇ ਆਪ ਸਾਡੀ ਰੋਟੀ ਰੋਜੀ ਬੱਚਿਆਂ ਦੀ ਸਾਰਿਆਂ ਦੀ ਇਹੀ ਹੈ ਜੀ। ਅਸੀਂ ਕਿੱਥੇ ਜਾਣਾ ਵਾ? ਸਾਡਾ ਗੁਜ਼ਾਰਾ ਹੀ ਨਹੀਂ। ਅਸੀਂ ਤਾਂ ਆਪ ਹੜਤਾਲ, ਸਾਡੇ ਹੜਤਾਲ ਦੇ ਪੱਖ 'ਚ ਅਸੀਂ ਹੈ ਹੀ ਨਹੀਂ ਜੀ ਬਿਲਕੁਲ।
ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੁਣ?
ਸਾਡੀ ਪ੍ਰਸ਼ਾਸਨ ਤੋਂ ਮੰਗ ਆ, ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਮੰਨੀਆਂ ਜਾਣ ਤੇ ਇਹਨਾਂ ਨੂੰ ਮੰਗਾਂ ਨੂੰ ਮੰਨ ਕੇ ਤੇ ਸਾਨੂੰ ਜੋ ਸਾਡਾ ਲੋੜੀਂਦਾ ਹੱਕ ਹੈ ਕਿ ਸਾਨੂੰ ਦਿੱਤਾ ਜਾਵੇ। ਔਰ ਸਾਡਾ ਵਾਜਬ ਮੰਗਾਂ ਵਾ, ਵਾਜਬ ਮੰਗਾਂ ਜੀ ਸਾਡੀਆਂ ਬਿਲਕੁਲ। ਸਾਡੀਆਂ ਆੜ੍ਹਤਾਂ ਫਰੀਜ਼ ਕੀਤੀਆਂ ਹੋਈਆਂ 2019-20 ਤੋਂ। 46 ਰੁਪਏ ਸਾਨੂੰ ਆੜ੍ਹਤ ਮਿਲਦੀ ਆ, 56, 57, 58 ਰੁਪਏ ਬਣਦੀ ਆ। 10 12 ਰੁਪਏ ਸਾਨੂੰ ਹਰ ਛੋਟੇ ਮੋਟੇ ਆੜ੍ਹਤੀਆਂ ਨੂੰ, ਕਿਸੇ ਨੂੰ 1.5 2 ਲੱਖ ਰੁਪਏ ਤੋਂ ਲੈ ਕੇ 10 ਲੱਖ ਰੁਪਏ ਤੱਕ ਦਾ ਨੁਕਸਾਨ ਹੋ ਰਿਹਾ ਵਾ।